ਉਹ ਪਤਾ ਨਹੀਂ ਕਿੰਨਾ ਜਿੱਲਾ ਕੰਮ ਕਰਦੀ ਆ, ਘੰਟਾ ਹੋ ਗਿਆ ਰੋਟੀ ਨੂੰ, ਹਜੇ ਤੱਕ ਰੋਟੀ ਨਹੀਂ ਲੈ ਕੇ ਆਈ, ਪਤਾ ਨਹੀਂ ਕੀ ਕਰੀ ਜਾਂਦੀ ਆ।
ਰੋਟੀ ਟੁੱਕ ਦਾ ਤਾਂ ਟਾਈਮ ਨਾਲ ਹੀ ਨਿਬੜ ਗਿਆ। ਇਹਨਾਂ ਨੂੰ ਕਹਿ ਕੇ ਦੇਖਦੀ ਆ, ਜੇ ਮੰਨ ਜਾਣ ਤਾਂ। ਆਹ ਨਾ ਤੁਸੀਂ ਮੋਬਾਈਲ ਤੇ ਗੇਮਸ ਖੇਡਣੀਆਂ ਬੰਦ ਕਰੋ ਤੇ ਮੇਰੀ ਗੱਲ ਧਿਆਨ ਨਾਲ ਸੁਣੋ।
ਨਾ ਹਾਂ ਦੱਸ, ਜੇ ਦੋ ਘੜੀ ਮੋਬਾਈਲ ਚੱਕ ਲੈ ਤੇ ਇਹ ਵੀ ਚੁਭੀ ਜਾਂਦਾ। ਹਫ਼ਤੇ ਬਾਅਦ ਮਸਾਂ ਛੁੱਟੀ ਆਉਂਦੀ ਆ, ਤੂੰ ਉਹ ਵੀ ਨਹੀਂ ਚੈਨ ਨਾਲ ਕੱਟਣ ਦਿੰਦੀ ਹੈਗੀ।
ਆ ਤੁਹਾਨੂੰ ਹਫ਼ਤੇ ਬਾਅਦ ਛੁੱਟੀ ਆ ਤਾਂ ਜਾਂਦੀ ਆ, ਮੈਨੂੰ ਦੇਖੋ, ਮੈਨੂੰ ਤਾਂ ਕਦੇ ਛੁੱਟੀ ਹੁੰਦੀ ਹੋਈ ਨਹੀਂ। ਇਸੇ ਲਈ ਕਹਿੰਦੀ ਆ, ਜੇ ਮੇਰੀ ਗੱਲ ਮੰਨੋ ਤਾਂ।
ਹਾਂ ਦੱਸ ਦੱਸ ਛੇਤੀ, ਕੀ ਕਹਿਣਾ ਤੈਂ?
ਮੈਂ ਤਾਂ ਇਹ ਕਹਿੰਦੀ ਸੀ ਕਿ ਆਪਾਂ ਰੋਟੀ ਖਾ ਕੇ ਨਾ ਆਪਾਂ ਰੋਜ਼ ਗਾਰਡਨ ਘੁੰਮ ਕੇ ਆਉਂਦੇ ਆ। ਆਪਾਂ ਕਿਤੇ ਘੁੰਮਣੇ ਨਹੀਂ ਗਏ।
ਉਹ ਰਹਿਣ ਦੇ ਰਹਿਣ ਦੇ, ਹੁਣ ਆਪਾਂ ਜਵਾਕ ਨਹੀਂ ਹੈਗੇ ਜਿਹੜੇ ਤੈਨੂੰ ਮੈਂ ਘੁਮਾਉਣ ਲੈ ਕੇ ਜਾਵਾਂ ਉੱਥੇ।
ਇਹਦੇ ਵਿੱਚ ਜਵਾਕ ਕਿੱਥੋਂ ਆ ਗਏ ਵਿੱਚ? ਇੱਕ ਲੇਡੀ ਦਾ ਵੀ ਸ਼ੌਂਕ ਹੁੰਦਾ ਕਿ ਆਪਾਂ ਘੁੰਮਣ ਜਾਈਏ। ਇਹ ਸ਼ੌਂਕ ਤੁਸੀਂ ਤਾਂ ਪੂਰੇ ਕਰਨੇ, ਹੋਰ ਕਿਹਨੇ ਕਰਨੇ ਆ?
ਉਹ ਮੇਰੇ ਕੋਲ ਇੰਨਾ ਫਾਲਤੂ ਟਾਈਮ ਨਹੀਂ ਹੈਗਾ ਤੇ ਜਿਹੜਾ ਤੈਨੂੰ ਲੈ ਕੇ ਮੈਂ ਗਲੀ ਗਲੀ ਘੁਮਾਉਂਦਾ ਫਿਰਾਂ। ਕੀ ਬਣਾਇਆ ਜੇ ਰੋਟੀ ਟੁੱਕ ਲਿਆ, ਭੁੱਖ ਲੱਗੀ ਪਈ ਆ। ਘੰਟਾ ਲਾਤਾ, ਕੋਈ ਕੰਮ ਟਾਈਮ ਤੇ ਕਰਦੀ ਨਹੀਂ ਹੈ। ਜਾਣਾ ਇਹਨੇ ਘੁੰਮਣ ਰੋਜ਼ ਗਾਰਡਨ। ਦੱਸ ਹੁਣ ਕੀ ਬਣਾਇਆ ਅੱਜ ਖਾਣ ਨੂੰ?
ਮਰਜ਼ੀ ਆ ਜੀ ਤੁਹਾਡੀ, ਲੈ ਕੇ ਜਾਣਾ ਜਾਂ ਨਹੀਂ ਲੈ ਕੇ ਜਾਣਾ। ਜਨਾਨੀ ਕਰ ਵੀ ਕੀ ਸਕਦੀ ਆ? ਜ਼ਰੂਰੀ ਥੋੜੀ ਕਿ ਸਹੁਰੇ ਜਾ ਕੇ ਸਾਰੇ ਸ਼ੌਂਕ ਪੂਰੇ ਹੋ ਜਾਣ ਕੁੜੀਆਂ ਦੇ।
ਉਹ ਤੂੰ ਐਵੇਂ ਗੱਲਾਂ ਦਾ ਜੰਜਾਲ ਜਿਹਾ ਨਾ ਪਾ, ਮੈਂ ਤੈਨੂੰ ਇਹ ਪੁੱਛੇ ਵੀ ਅਜੇ ਧਰਿਆ ਕੀ ਆ?
ਅੱਜ ਜੀ ਦਾਲ ਚੌਲ ਬਣਾਏ ਆ, ਮਾਂਹ ਦੀ ਦਾਲ ਤੇ ਨਾਲ ਜੀਰੇ ਵਾਲੇ ਚੌਲ।
ਫਿਰ ਟਾਈਮ ਉਹ ਤੇਰੇ, ਜਦ ਤੈਨੂੰ ਪਤਾ ਵੀ ਇਹ ਦੋ ਚੀਜ਼ਾਂ ਮੈਨੂੰ ਬੈ ਕਰਦੀਆਂ ਨਾ, ਮੈਂ ਨਹੀਂ ਖਾਂਦਾ, ਤੂੰ ਜਾਣ ਕੇ ਧਰਦੀ ਆ।
ਇਹ ਤੇ ਜਾਣ ਕੇ ਵਾਲੀ ਕਿਹੜੀ ਗੱਲ ਆ ਜੀ? ਮੇਰੇ ਫੇਵਰਟ ਆ ਦਾਲ ਚੌਲ, ਮੈਂ ਬਣਾ ਲਏ।
ਨਾ ਤੂੰ ਹੀ ਡੱਫ ਲਈ ਹੁਣ, ਮੇਰੀ ਤਾਂ ਕੋਈ ਫਿਕਰ ਹੀ ਨਹੀਂ ਹੈਗੀ, ਮੈਂ ਤਾਂ ਬਾਹਰੇ ਖਾ ਲੂੰ ਕਿਤੇ ਜਾ ਕੇ। ਮਾਸੀ ਪੈਰੀ ਪੈਣਾ।
ਜਿਉਂਦਾ ਰਹਿ, ਕੀ ਹਾਲ ਆ ਪੁੱਤ?
ਠੀਕ ਆ।
ਕੀ ਗੱਲ, ਕੱਲਾ ਹੀ ਆ ਗਿਆ?
ਕੀ ਗੱਲ ਮਾਸੀ, ਕੱਲਾ ਆ ਗਿਆ ਚੰਗਾ ਨਹੀਂ ਲੱਗਦਾ?
ਚੰਗਾ ਤਾਂ ਲੱਗਦਾ, ਇਹ ਗੱਲ ਨਹੀਂ ਹੈ, ਫਿਰ ਵੀ ਜੇ ਨਹੁੰ ਨਾਲ ਆਉਂਦੀ ਤਾਂ ਹੋਰ ਗੱਲ ਸੀ। ਮੈਨੂੰ ਤਾਂ ਤੂੰ ਭੁੱਸਰਿਆ ਜਿਹਾ ਲੱਗਦਾ, ਕੀ ਗੱਲ, ਸੁੱਖ ਆ?
ਨਾ ਤੇਰੀ ਨੂੰਹ ਨੇ ਮੈਨੂੰ ਤਾਂ ਫਾਹੇ ਟੰਗਿਆ ਹੋਇਆ ਵਾ। ਜਦ ਉਹਨੂੰ ਪਤਾ ਵੀ ਦਾਲ ਚੌਲ ਮੈਨੂੰ ਨਹੀਂ ਪਸੰਦ, ਆਪਣੀ ਪਸੰਦ ਦੀ ਚੀਜ਼ਾਂ ਧਰ ਲੈਂਦੀ ਆ। ਮੇਰੀ ਤਾਂ ਉਹਨੂੰ ਕੋਈ ਫਿਕਰ ਹੀ ਨਹੀਂ ਹੈ।
ਕੀ ਪਤਾ ਪਤਾ ਉਹਨੂੰ ਪਸੰਦ ਹੋਣ, ਫਿਕਰ ਦੀ ਕੋਈ ਗੱਲ ਨਹੀਂ, ਫਿਕਰ ਤਾਂ ਹੁੰਦਾ ਹੀ ਆ।
ਉਹ ਕੋਈ ਫਿਕਰ ਫੁਕਰ ਨਹੀਂ ਹੈਗਾ ਮਾਸੀ ਉਹਨੂੰ, ਤੈਨੂੰ ਵਹਿਮ ਆ।
ਜੇ ਨਹੀਂ ਫਿਕਰ ਹੈ, ਚੁੱਪ ਕਰਕੇ ਕੰਮ ਵਾਲੀ ਹਟਾ ਦੇ, ਸੁਰਤ ਵੀ ਆਜੂ ਫਿਰ।
ਕੰਮ ਵਾਲੀ ਤਾਂ ਸਾਡੇ ਕੋਈ ਨਹੀਂ ਲੱਗੀ ਹੋਈ, ਉਹੀ ਕਰਦੀ ਆ ਕੰਮ ਤਾਂ।
ਅੱਛਾ, ਫਿਰ ਕੰਮ ਤਾਂ ਉਹੀ ਕਰਦੀ ਆ, ਤੇਰੇ ਕੱਪੜੇ ਕੌਣ ਧੋਂਦਾ?
ਕੱਪੜੇ ਵੀ ਤਾਂ ਉਹੀ ਧੋਂਦੀ ਆ ਹੁਣ, ਹੋਰ ਮੈਂ ਥੋੜੀ ਧੋਣੇ ਨੇ, ਪ੍ਰੈਸ ਕਰਕੇ ਦੇਂਦੀ ਆ।
ਹੁਣ ਤੂੰ ਮੈਨੂੰ ਇਉਂ ਦੱਸ ਵੀ ਰਾਜ ਕਰਨ ਨੂੰ ਸਕੂਲ ਕੌਣ ਭੇਜਦਾ ਤਿਆਰ ਕਰਕੇ?
ਨਾ ਇਹ ਤਾਂ ਉਹ ਨਹੀਂ ਕਰਨਾ, ਜਨਾਨੀ ਦੀ ਕੰਮ ਹੁੰਦੇ ਨੇ ਜਵਾਕਾਂ ਨੂੰ ਤਿਆਰ ਕਰਕੇ ਸਕੂਲ ਭੇਜਣਾ, ਹੋਰ ਮੈਂ ਭੇਜਾਂ?
ਫਿਰ ਮੁੰਡੇ ਨੂੰ ਟਿਊਸ਼ਨ ਰੱਖ ਕੇ ਦਿੱਤੀ ਹੋਈ ਆ ਪੜ੍ਹਾਉਣ ਨੂੰ?
ਮੈਂ ਟਿਊਸ਼ਨ ਕਾਹਨੂੰ ਰਖਾਉਣੀ ਆ, ਆਪੇ ਪੜਾਉਂਦੀ ਆ ਉਹ।
ਸਾਰੇ ਕੰਮ ਤਾਂ ਫਿਰ ਉਹ ਕਰਦੀ ਆ, ਰੋਟੀ ਟੁੱਕ ਉਹ ਕਰਦੀ ਆ, ਕੱਪੜੇ ਧੋ ਕੇ ਪ੍ਰੈਸ ਉਹ ਕਰਦੀ ਆ, ਮੁੰਡੇ ਨੂੰ ਸਕੂਲ ਉਹ ਭੇਜਦੀ ਆ, ਟਿਊਸ਼ਨ ਉਹ ਪੜ੍ਹਾਉਂਦੀ ਆ। ਮੈਨੂੰ ਇਉਂ ਦੱਸ, ਜੇ ਕਦੇ ਦਾਲ ਚਾਵਲ ਉਹਨੇ ਆਪਦੇ ਪਸੰਦ ਦੇ ਬਣਾ ਲਏ ਤਾਂ ਕੀ ਆਖਰ ਆ ਗਈ, ਮੈਨੂੰ ਦੱਸ। ਹੁਣ ਨੀਵੀਂ ਪਾ ਕੇ ਬਹਿ ਗਿਆ, ਹੁਣ ਨਹੀਂ ਬੋਲਦਾ। ਤੇਰਾ ਮਾਸੜ ਵੀ ਮੇਰੇ ਨਾਲ ਐਂ ਕਰਦਾ, ਜੇ ਮੈਂ ਇੱਕ ਦਿਨ ਆਪਦੇ ਪਸੰਦ ਦੀ ਚੀਜ਼ ਬਣਾ ਲੈਣੀ ਨਾ ਤੀਹਾਂ ਦਿਨਾਂ ਮਹੀਨੇ ਚੋਂ, ਤਾਂ ਉਹ ਬਸ ਐਂ ਕਰਦਾ ਸੀ, ਤੇਰੇ ਵਾਂਗੂ ਆਕੜ ਜਾਂਦਾ ਸੀ, ਚਲਿਆ ਜਾਂਦਾ ਸੀ, ਮੈਂ ਫਲਾਨੇ ਤੋਂ ਰੋਟੀ ਖਾ ਲੂੰ, ਧਮਕੇ ਤੋਂ ਰੋਟੀ ਖਾ ਲੂੰ। ਹੁਣ ਰੋਟੀ ਤਾਂ ਬਣਦੀ ਆ, ਬਹੂ ਉਡੀਕਦੀ ਹੋਊ, ਚੁੱਪ ਕਰਕੇ ਘਰੇ ਜਾ ਕੇ ਰੋਟੀ ਖਾ ਲਓ। ਮੈਨੂੰ ਇੰਨਾ ਵੀ ਪਤਾ ਵੀ ਉਹਨੇ ਰੋਟੀ ਵੀ ਨਹੀਂ ਖਾਧੀ ਹੋਣੀ, ਤੈਨੂੰ ਉਡੀਕਦੀ ਹੋਊ। ਹੁਣ ਤੂੰ ਜਾਣਾ ਕਿ ਤੈਨੂੰ ਬਾਹੋਂ ਫੜ ਕੇ ਘਰੇ ਛੱਡ ਕੇ ਆਵਾਂ ਮੈਂ?
ਨਾ ਮਾਸੀ, ਮੈਨੂੰ ਬਿਨਾਂ ਰੋਟੀ ਖਾਦੇ ਭੇਜਣ ਲੱਗੀ ਆ, ਇਹ ਚੰਗੀ ਗੱਲ ਆ ਤੇਰੇ ਲਈ ਹੁਣ?
ਚਾਹੇ ਤਾਂ ਇਹ ਗੱਲ ਚੰਗੀ ਲੱਗੀ ਚਾਹੇ ਮਾੜੀ, ਮੇਰੀ ਗੱਲ ਸੁਣ ਲੈ, ਤੇਰਾ ਮਾਸੜ ਐਂ ਕਰਦਾ ਸੀ ਨਾ, ਇਸ ਕਰਕੇ ਮੈਂ ਇਉਂ ਕਹਿੰਦੀ ਹਾਂ, ਬੰਦਿਆਂ 'ਚ ਵੀ ਗਲਤੀਆਂ ਹੁੰਦੀਆਂ, ਨਿਰੀਆਂ ਪੁਰੀਆਂ ਜਨਾਨੀਆਂ 'ਚ ਨਹੀਂ ਹੁੰਦੀਆਂ। ਚੁੱਪ ਕਰਕੇ ਚਲਿਆ ਜਾ ਤੇ ਜਾ ਕੇ ਘਰੇ ਰੋਟੀ ਖਾ। ਦੋਨੇ ਜੀ ਹੱਸਦੇ ਖੇਡਦੇ ਆਇਓ, ਦੁੱਧ ਮੱਖਣ ਨਾਲ ਰਜਾ ਕੇ ਤੋਰੂ। ਉਹ ਤੈਨੂੰ ਉਡੀਕਦੀ ਹੋਣੀ ਆ। ਉੱਠ ਖੜ ਚੁੱਪ ਕਰਕੇ ਹੁਣ ਸਿੱਧਾ ਆਪਦੇ ਘਰ ਨੂੰ ਵਗ ਜਾ। ਨਿਰੇ ਪੂਰੇ ਜਨਾਨੀਆਂ 'ਚ ਹੀ ਕਸੂਰ ਕੱਢੀ ਜਾਂਦੇ ਆ, ਆਪਦੇ 'ਚ ਬੰਦੇ ਕੋਈ ਕਸੂਰ ਹੀ ਨਹੀਂ ਮੰਨਦੇ। ਨਾਲੇ ਸਾਰਾ ਦਿਨ ਟੁੱਟ ਟੁੱਟ ਮਰਦੀਆਂ ਨੇ, ਤਾਂ ਵੀ ਹਾਏ ਐਂ ਕਰਦੀਆਂ, ਹਾਏ ਐਂ ਕਰਦੀਆਂ।
ਕੀ ਗੱਲ ਤੂੰ ਐ ਰੋਈ ਜਾਨੀ ਆ? ਤੈਂ ਆਪਣੇ ਫੇਵਰੇਟ ਦਾਲ ਚੌਲ ਖਾ ਲਏ ਕਿ ਨਹੀਂ ਖਾਦੇ? ਲੈ ਮੈਨੂੰ ਵੀ ਦਿਖਾ ਕਿਹੋ ਜਿਹੇ ਹੁੰਦੇ ਨੇ, ਮੈਂ ਵੀ ਖਾ ਕੇ ਦੇਖਾਂ। ਬੈ ਹੁੰਦੀ ਆ ਜਿਹੜੀ ਹੋਈ ਜਾਵੇ, ਮੈਂ ਤਾਂ ਤੇਰੇ ਹੱਥ ਦੇ ਦਾਲ ਚੌਲਾਂ 'ਚ ਖਾਣਾ ਹੀ ਖਾਣਾ। ਐ ਨਾ ਦੇਖ, ਮੈਨੂੰ ਲੱਗਦਾ ਤੈਂ ਖਾ ਲਏ ਹੋਣੇ ਆ।
ਤੁਹਾਡੇ ਬਿਨਾਂ ਮੈਂ ਕਿੱਦਾਂ ਖਾ ਲੈਂਦੀ ਜੀ? ਮੇਰੇ ਲੰਘਦੇ ਕਿੱਦਾਂ?
ਲੈ ਕਮਲੀ ਨਾ ਹੋਵੇ ਤਾਂ ਜਾ ਛੇਤੀ ਛੇਤੀ ਪਾ ਕੇ ਲਿਆ, ਆਪਣੇ ਲਈ ਵੀ ਤੇ ਮੇਰੇ ਲਈ ਵੀ। ਆਪਾਂ ਖਾ ਕੇ ਫਿਰ ਰੋਜ਼ ਗਾਰਡਨ ਘੁੰਮਣ ਵੀ ਜਾਣਾ।
ਜੇਕਰ ਅਸੀਂ ਪਰਿਵਾਰ ਦੇ ਵਿੱਚ ਖੁਸ਼ੀਆਂ ਲਿਆਉਣੀਆਂ ਚਾਹੁੰਦੇ ਹਾਂ ਜਾਂ ਖੁਸ਼ ਹੋਣਾ ਚਾਹੁੰਦੇ ਹਾਂ ਨਾ, ਤਾਂ ਆਪਣੀ ਪਤਨੀ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਵੀ ਧਿਆਨ ਰੱਖਣਾ ਪਊਗਾ। ਹੁਣ ਕਿੱਡੀ ਕੁ ਵੱਡੀ ਗੱਲ ਸੀ, ਐਵੇਂ ਉਹਨੇ ਦਾਲ ਚੌਲ ਧਰ ਲਏ ਤੇ ਕਲੇਸ਼ ਪਾ ਕੇ ਚਲੇ ਗਏ ਇਹ। ਤੇ ਨਾਲ ਜੇ ਕਹਿੰਦੀ ਸੀਗੀ ਵੀ ਰੋਜ਼ ਗਾਰਡਨ ਘੁੰਮਣ ਜਾਣਾ ਤੇ ਹਰਜ ਵੀ ਕੀ ਸੀਗੀ? ਆਊਟਿੰਗ ਵੀ ਤਾਂ ਲੇਡੀਜ਼ ਨੂੰ ਜ਼ਰੂਰੀ ਹੈ, ਨਹੀਂ ਤਾਂ ਸਾਰਾ ਦਿਨ ਉਹ ਚੁੱਲ੍ਹੇ ਚੌਂਕੇ 'ਚ ਹੀ ਵੜੀ ਰਹਿੰਦੀ ਹੈ। ਬਾਕੀ ਜੇ ਬੰਦੇ ਨੂੰ ਇਹ ਵਹਿਮ ਹੈ ਕਿ ਘਰੇ ਉਹ ਕਰਦੀ ਕੀ ਹੈ, ਵਿਹਲੀ ਹੈ, ਇਹ ਤਾਂ ਬੰਦੇ ਦਾ ਵਹਿਮ ਹੀ ਹੈ ਨਾ। ਇੱਕ ਦਿਨ ਫਿਰ ਆਪ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਉਹ ਕੰਮ ਕਰਕੇ ਦੇਖ ਲੈਣ ਜਿਹੜੀ ਲੇਡੀਜ਼ ਕਰਦੀ ਹੈ, ਆਪੇ ਅਕਲ ਟਿਕਾਣੇ ਆਜੂ। ਪਰ ਆਪਣੀ ਪਤਨੀ ਦੀਆਂ ਖੁਸ਼ੀਆਂ ਦਾ ਵੀ ਧਿਆਨ ਰੱਖਣ ਦਾ ਕਿਸੇ ਹੋਰ ਦਾ ਨਹੀਂ, ਉਹਦੇ ਪਤੀ ਦਾ ਹੀ ਫਰਜ਼ ਹੈ।